ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਅਮਰੀਕਾ ਦੇ ਸਾਹਮਣੇ ਹੋਏ donald trump ਨੇਤਾਵਾਂ ਦੇ ਪ੍ਰਗਟਾਵੇ ਦੀ ਸਮੱਸਿਆ ਹੁਣ ਹੌਲੀ-ਹੌਲੀ ਸਾਹਮਣੇ ਨਿਕਲ ਕੇ ਆਉਣ ਲੱਗੀ ਹੈ। ਕਿਤੇ ਨਾ ਕਿਤੇ ਕੈਨੇਡਾ ਤੇ ਮੈਕਸੀਕੋ ਦੇ ਵਿੱਚ ਵੀ ਹਲਚਲ ਵੱਧਦੀ ਨਜ਼ਰ ਆ ਰਹੀ ਹੈ। ਸਮੁੱਚੇ ਤੌਰ ਤੇ ਜਿੱਥੇ ਇਮੀਗ੍ਰੇਸ਼ਨ ਕ੍ਰੈਕਡਾਊਨ ਸਮਰਥਕਾਂ ਨੂੰ ਹੋਰ ਨੇੜੇ ਲੈ ਕੇ ਆਉਣ ਵਾਲੀਆਂ ਟੀਮਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ ਤੇ ਇਮੀਗ੍ਰੇਸ਼ਨ ਆਟਵਾ ਐਕਸੀਲੈਂਸੀਆਂ ਚਾਲਾਂ ਉੱਤਰੀ ਹੋ ਸਕਦੀਆਂ ਨੇ, ਤਾਲਮੇਲ ਤੇ ਕਾਰਵਾਈ ਨੂੰ ਸਹੀ ਦਬਾਅ ਪਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸਮੂਹ ਚਾਰ ਹਜ਼ਾਰ ਲੋਕਾਂ ਨੂੰ ਹਰ ਮਹੀਨੇ ਮੋੜਨ ਦੀ ਤਿਆਰੀ ਦੇ ਵਿੱਚ ਹੈ ਤੇ ਔਸਤਨ ਦੋ ਹਜ਼ਾਰ ਤੇਈ ਵਿੱਚ ਤਿੰਨ ਹਜ਼ਾਰ ਦੋ ਸੌ ਇਕਹੱਤਰ ਔਸਤਨ ਵੀਹ ਸਮਾਗਮਾਂ ਦਾ ਇੱਕ ਵੱਡਾ ਮੌਕਾ ਹੈ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਕੰਟਰੋਲਸ ਵੀ ਆਪਣੇ ਵਿਰੋਧੀ ਵਿਵਾਦਾਂ ਨੂੰ ਜਾਰੀ ਕਰਨ ਵਿੱਚ ਕੰਟਰੋਲ ਤੋਂ ਬਾਅਦ ਕੁਝ ਵੱਡਾ ਐਕਸ਼ਨ ਕਰ ਸਕਦੇ ਨੇ। ਅਸਲ ਵਿੱਚ ਦੋ ਹਜ਼ਾਰ ਚੌਵੀ ਦੇ ਅੰਦਰ ਆਟਵਾ ਨੇ ਪੰਜ ਹਜ਼ਾਰ ਅੱਠ ਸੌ ਤਰਵੰਜਾ ਬਿਆਨਾਂ ਵਿੱਚ ਬਿਆਨਾਂ ਨੂੰ ਬਦਲ ਕੇ ਮੋੜ ਕੇ ਦੇ ਦਿੱਤਾ ਤੇ ਜਨਵਰੀ ਦੋ ਹਜ਼ਾਰ ਉੱਨੀ ਤੋਂ ਬਾਅਦ ਸਭ ਤੋਂ ਵੱਡੀ ਅਸਵੀਕਾਰੀ ਲੋਕ ਪ੍ਰਵਾਨਿਤ ਵਿਜ਼ਟਰ ਵੀਜ਼ਾ ਦੇ ਵਿੱਚ ਤਿੱਖੀ ਗਿਰਾਵਟਾਂ ਨੂੰ ਦਰਸਾਉਂਦਾ ਰਿਕਾਰਡ ਅਤੇ ਵਰਕ ਵੀਜ਼ਾ ਦੇ ਨਾਲ ਜੋ ਕਿ ਟੀ ਦੋ ਹਜ਼ਾਰ ਬਾਈ ਅਤੇ ਤੇਈ ਦੇ ਵਿੱਚ ਰਿਕਾਰਡ ਉੱਚ ਅੰਕਾਂ ਨਾਲ ਪਹੁੰਚ ਜਾਂਦਾ। ਸਮੁੱਚਾ ਇੱਕ ਇਮੀਗ੍ਰੇਸ਼ਨ ਸਾਰਿਆਂ ਦੇ ਸਾਹਮਣੇ ਨਿਕਲ ਕੇ ਆ ਗਿਆ। ਕਿਤੇ ਨਾ ਕਿਤੇ ਹੁਣ ਇੱਕ ਵੱਡਾ ਸਵਾਲ ਖੜਾ ਹੋ ਗਿਆ ਕਿ ਆਖਰ ਹੁਣ ਕੈਨੇਡਾ ਤੇ ਅਮਰੀਕਾ ਦੇ ਸੰਬੰਧ ਕਿਵੇਂ ਦੇ ਰਹਿਣਗੇ। ਆਪਣੇ ਆਪ ਨੂੰ ਇੱਕ ਵੱਡੀ ਚਿੰਤਾ ਦੇ ਵਿੱਚ ਦੇਖਦਾ ਹੋਇਆ ਜਿੱਥੇ ਮੈਕਸੀਕੋ ਹੁਣ ਉਸ ਪਾਸੇ ਵੀ ਹਲਚਲ ਹੋਣੀ ਨਜ਼ਰ ਆਉਣ ਲੱਗ ਪਈ ਹੈ, ਪਰ ਅਮਰੀਕਾ ਕੈਨੇਡਾ ਦਾ ਰਿਸ਼ਤਾ ਪਵਿੱਤਰ ਹੈ, ਇੱਕ ਗੱਠਜੋੜ ਡੇਢ ਸੌ ਸਾਲ ਤੋਂ ਮਜ਼ਬੂਤ ਹੈ। ਇਸ ਤੋਂ ਇਲਾਵਾ ਦੋ ਪੱਛਮੀ ਗੋਲਧਾਰ ਸ਼ਕਤੀਆਂ ਦੁਨੀਆ ਦੇ ਕਿਸੇ ਵੀ ਦੋ ਦੇਸ਼ਾਂ ਵਿਚਕਾਰ ਸਭ ਤੋਂ ਲੰਮੀ ਸਰਹੱਦ ਸਾਂਝੀ ਕਰਦੀਆਂ ਨੇ। ਉੱਤਰੀ ਅਮਰੀਕਾ ਦੇ ਵਿੱਚ ਜਿੱਥੇ O N O R A D ਇੱਕ ਫੌਜ ਅੰਤਰਰਾਸ਼ਟਰੀ ਅੰਤਰਕਾਰਜਸ਼ੀਲਤਾ ਵਜੋਂ ਆਧਾਰਿਤ ਕੰਮ ਕਰਦੀ ਹੈ, ਜੋ ਸਭ ਸਮੁੱਚੇ ਉੱਤਰੀ ਅਮਰੀਕਾ ਨੂੰ ਹਵਾਈ ਅਤੇ ਮਿਜ਼ਾਈਲ ਖਤਰਿਆਂ ਤੋਂ ਬਚਾਉਂਦੀ ਹੈ। ਇਸ ਤੋਂ ਇਲਾਵਾ ਦੋਵੇਂ ਦੇਸ਼ ਇੱਕ ਦੂਜੇ ਦੇ ਸਭ ਤੋਂ ਵੱਡੇ ਵਪਾਰਕ ਭਾਈਵਾਲ ਨੇ। ਲਗਭਗ ਤਿੰਨ ਪੁਆਇੰਟ ਛੇ ਬਿਲੀਅਨ ਦੇ ਸਮਾਨ ਦੀ ਸੇਵਾਵਾਂ ਰੋਜ਼ਾਨਾ ਸਰਹੱਦ ਪਾਰ ਕਰਦੀਆਂ ਨੇ। ਫਿਰ ਵੀ ਇਮੀਗ੍ਰੇਸ਼ਨ ਦੇ ਮੁੱਦੇ ਨਾਲੋਂ ਇਹਨਾਂ ਸਬੰਧਾਂ ਨੂੰ ਕਾਇਮ ਰੱਖਣ ਲਈ ਕੋਈ ਹੋਰ ਮੁੱਦੇ ਵਧੇਰੇ ਮਹੱਤਵਪੂਰਨ, ਵਧੇਰੇ ਦਬਾਅ ਵਾਲੇ ਅਤੇ ਵਧੇਰੇ ਨਤੀਜਾਕਾਰੀ ਨਹੀਂ ਹੋਵੇਗੀ। ਐਗਜ਼ਿਟ ਪੋਲ ਦੇ ਅਨੁਸਾਰ ਇਮੀਗ੍ਰੇਸ਼ਨ ਉਹਨਾਂ ਵੋਟਰਾਂ ਲਈ ਇੱਕ ਪ੍ਰਮੁੱਖ ਚਾਲਕ ਸੀ ਜੋ ਟਰੰਪ ਦੀ ਉਮੀਦਵਾਰੀ ਦਾ ਸਮਰਥਨ ਕਰਦੇ। ਉਹ ਵੱਡੇ ਪੱਧਰ ਤੇ ਦੇਸ਼ ਨਿਕਾਲੇ ਅਤੇ ਆਪਣੇ ਪ੍ਰਚਾਰ ਵਾਅਦਿਆਂ ਨੂੰ ਪੂਰਾ ਕਰਨ ਦਾ ਇਰਾਦਾ ਰੱਖਦੇ ਨੇ, ਜਿਸ ਵਿੱਚ ਅਮਰੀਕਾ ਦੇ ਅੰਦਰ ਪ੍ਰਵਾਸੀਆਂ ਦਾ ਪ੍ਰਵਾਹ ਰੋਕਣਾ ਤੇ ਆਪਣੇ ਗੁਆਂਢੀ ਉੱਤਰੀ ਅਮਰੀਕਾ ਨੂੰ ਸ਼ਕਤੀਸ਼ਾਲੀ ਬਣਾਉਣਾ ਹੈ।
ਅਸਲ ਵਿੱਚ ਸ਼ਬਦੀ ਜੰਗ ਪਹਿਲਾਂ ਹੀ ਦਾਅ ਤੇ ਵੱਧ ਗਿਆ ਸੀ। ਮੈਕਸੀਕੋ ਦੇ ਆਰਥਿਕ ਮੰਤਰਾਲੇ ਦੇ ਮੰਤਰੀ ਨੇ ਜਿੱਥੇ ਮਾਰਸ਼ੇਲੇ ਐਬਰਾਰਡ ਨੇ ਸੁਝਾਅ ਦਿੱਤਾ, ਜੇਕਰ ਆਉਣ ਵਾਲਾ ਟਰੰਪ ਪ੍ਰਸ਼ਾਸਨ ਮੈਕਸੀਕਨ ਨਿਰਯਾਤ ਦੇ ਟ੍ਰੈਫਿਕਾਂ ਨੂੰ ਥੱਪੜ ਦਿੰਦਾ ਤਾਂ ਮੈਕਸੀਕਨ ਸਰਕਾਰ ਅਮਰੀਕਾ ਦੇ ਵਿੱਚ ਆਪਣੇ ਸਮਾਨ ਨੂੰ ਜਿੱਥੇ ਟ੍ਰੈਫਿਕ ਨੂੰ ਵੀ ਪੂਰੀ ਤਰ੍ਹਾਂ ਬਦਲ ਸਕਦੀ ਹੈ। ਜੇ ਤੁਸੀਂ ਮੇਰੇ ਨਾਲ ਪੱਚੀ ਪਰਸੈਂਟ ਦਾ ਟੈਕਸ ਲਾਉਂਦੇ ਹੋ ਤਾਂ ਮੈਨੂੰ ਟੈਰਿਫ ਦੇ ਨਾਲ ਪ੍ਰਤੀਕਿਰਿਆ ਕਰਨੀ ਪਵੇਗੀ। ਇਰਬਾਰਡ ਨੇ ਕਿਹਾ ਕਿ ਇਸ ਨਾਲ ਪਹਿਲਾਂ ਟਰੰਪ ਪ੍ਰਸ਼ਾਸਨ ਦੌਰਾਨ ਮੈਕਸੀਕੋ ਦੇ ਵਿਦੇਸ਼ ਮੰਤਰੀ ਵਜੋਂ ਸੇਵਾ ਕੀਤੀ ਗਈ ਸੀ। ਸਪਸ਼ਟ ਤੌਰ ਤੇ ਦੋਵੇਂ ਧਿਰਾਂ ਇੱਕ ਸੰਭਵੀ ਵਪਾਰ ਯੁੱਧ ਲਈ ਤਿਆਰ ਰਹੀਆਂ ਨੇ। ਦੋਵੇਂ ਪਾਸਿਓਂ ਭਾਰੀ ਆਰਥਿਕਤਾ ਲਾਗਤ ਆਵੇਗੀ। ਹਾਲਾਂਕਿ ਕੈਨੇਡਾ ਆਪਣੇ ਆਪ ਨੂੰ ਟਰੰਪ ਪ੍ਰਸ਼ਾਸਨ ਦੇ ਗੁੱਸੇ ਤੋਂ ਬਚਾ ਸਕਦੀ ਹੈ, ਕਿਉਂਕਿ ਦੋਵੇਂ ਦੇਸ਼ ਇੱਕ ਹਮਲਾਵਰ ਇਮੀਗ੍ਰੇਸ਼ਨ ਕ੍ਰੈਕਡਾਊਨ ਦੀ ਅਗਵਾਈ ਕਰਨਗੇ। ਹਾਈਪਰਬੋਲ ਦੇ ਵਿੱਚ ਸ਼ਾਮਲ ਹੋਣ ਲਈ ਟਰੰਪ ਦੀ ਅਜੀਬ ਇੱਛਾਵਾਂ ਦਾ ਢੁਕਵਾਂ ਤੇ ਬਿਨਾਂ ਸ਼ੱਕ ਰਾਸ਼ਟਰਪਤੀ ਚੁਣੇ ਐਮ ਏ ਜੀ ਏ ਦੇ ਵਫਾਦਾਰ ਆਪਣੇ ਪੰਥ ਨੂੰ ਮੰਨਦੇ ਹੋਏ ਟਰੰਪ, ਜਿਸ ਨੇ ਆਟਵਾ ਨੂੰ ਅਜਿਹੀ ਸਖਤ ਪਾਬੰਦੀਆਂ ਅੱਗੇ ਲਿਆਉਣ ਲਈ ਪ੍ਰਭਾਵਿਤ ਕਰ ਦਿੱਤਾ। ਹਾਲਾਂਕਿ ਟਰੰਪ ਨਾਲ ਸਾਰੀ ਚੀਜ਼ਾਂ ਦੀ ਤਰ੍ਹਾਂ ਕੋਈ ਵੀ ਸਬੰਧ ਸਰਬੰਧ ਨਿਸ਼ਚਿਤ ਤੌਰ ਤੇ ਮਿਆਦ ਪੁਗਾਉਣ ਦੀ ਨੀਤੀ ਤੇ ਅਨਿਸ਼ਚਿਤਤਾ ਦਾ ਪਾਰਦਾਰ ਕਮਾਂਡ ਇਨ ਚੀਫ ਦੀ ਸੋਚ ਸ਼ਾਇਦ ਇੱਕ ਅਨੁਮਾਨਯੋਗ ਗੁਣ, ਜਿਸ ਨਾਲ ਅਗਲੇ ਚਾਰ ਸਾਲ 'ਚ ਉਮੀਦ ਕੀਤੀ ਜਾ ਸਕਦੀ ਹੈ ਕਿ ਫਿਰ ਦੋਵੇਂ ਦੇਸ਼ ਵਪਾਰ, ਰੱਖਿਆ, ਵਿਸ਼ਵ ਵਿਆਪੀ ਸਿਹਤ ਅਤੇ ਡੂੰਘੇ ਢੰਗ ਦੇ ਨਾਲ ਇੱਕ ਦੂਜੇ ਨਾਲ ਜੁੜੇ ਨੇ। ਦੂਜੇ ਖੇਤਰਾਂ ਦੇ ਨਾਲ ਜਿੱਥੇ ਮਾਈਗ੍ਰੇਸ਼ਨ ਤੇ ਲੀਨ ਪੀਣ ਹੋਵੇਗੀ, ਟਰੰਪ ਦੇ ਗੁੱਸੇ ਨੂੰ ਵੀ ਰੋਕੇਗੀ। ਤੇ ਬਾਹਰ ਜਾਣ ਵਾਲੇ ਰਾਸ਼ਟਰਪਤੀ ਜੋ ਬਾਈਡਨ ਨੇ ਕਿਹਾ ਹੈ ਕਿ ਸੰਯੁਕਤ ਰਾਜ ਅਮਰੀਕਾ ਦਾ ਕੈਨੇਡਾ ਨਾਲ ਕੋਈ ਕਰੀਬੀ ਦੋਸਤੀ ਸਾਥੀ ਸਹਿਯੋਗੀ ਨਹੀਂ ਹੈ। ਪਿਛਲੇ ਡੇਢ ਸੌ ਸਾਲਾਂ ਵਿੱਚ ਸਾਡੇ ਦੋਵੇਂ ਦੇਸ਼ਾਂ ਦੇ ਸਭ ਤੋਂ ਨਜ਼ਦੀਕੀ ਅਤੇ ਸਭ ਤੋਂ ਵਿਆਪਕ ਸੰਬੰਧਾਂ ਵਿੱਚੋਂ ਇੱਕ ਬਣਾਇਆ। ਅਮਰੀਕਾ ਕੈਨੇਡਾ ਭਾਈਵਾਲ ਨਾ ਸਿਰਫ ਸਾਡੇ ਲੋਕਾਂ ਨੂੰ ਸਗੋਂ ਵਿਸ਼ਵ ਨੂੰ ਲਾਭ ਪਹੁੰਚਾਏਗਾ ਅਤੇ ਮਿਲ ਕੇ ਕੰਮ ਕਰਨ ਨਾਲ ਅਜਿਹਾ ਕੁਝ ਵੀ ਨਹੀਂ ਹੈ ਜੋ ਅਸੀਂ ਹਾਸਲ ਨਹੀਂ ਕਰ ਸਕਦੇ। ਇਹ ਸਥਾਈ ਸਾਂਝੇਦਾਰੀ ਹੁਣ ਇਸੇ ਤਰ੍ਹਾਂ ਪਰਖੀ ਜਾਵੇਗੀ। ਇਹਦੀ ਪ੍ਰੀਖਿਆ ਦਾ ਇੱਕ ਵਕਤ ਵੀ ਆ ਗਿਆ। ਪਹਿਲਾਂ ਕਦੇ ਨਹੀਂ ਸੀ ਕਿ ਟਰੰਪ ਦੇ ਦਫ਼ਤਰ ਵਿੱਚ ਪਹਿਲੇ ਕਾਰਜਕਾਲ ਵਾਂਗ ਉਸ ਦੀ ਸੱਤਾ ਵਿੱਚ ਵਾਪਸੀ ਦੇ ਨਾਲ ਸਮੂਹ ਦੇਸ਼ ਨਿਕਾਲੇ ਦੀਆਂ ਕਾਲਾਂ ਦੇ ਨਾਲ ਪਹਿਲਾਂ ਹੀ ਪੂਰੇ ਗੋਲਾਰਧ ਦੇ ਵਿੱਚ ਸਰਹੱਦ ਨੀਤੀ ਨੁਕਸਾਨਦੇਹ ਪ੍ਰਭਾਵ ਦੇ ਰਹੀ ਹੈ, ਖਾਸ ਤੌਰ ਤੇ ਕੈਨੇਡਾ ਦੇ ਨਾਲ ਪ੍ਰਭਾਵਿਤ ਵਾਸ਼ਿੰਗਟਨ ਡੀਸੀ ਦੇ ਵਿੱਚ। ਸੋ ਹੁਣ ਵੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਅੰਦਰ ਦੋਵੇਂ ਦੇਸ਼ ਰਲ ਕੇ ਕਿਵੇਂ ਇਸ ਨੂੰ ਸਿਰੇ ਚਾੜ੍ਹਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।